ਜੀ, ਸਤਿ ਸ਼੍ਰੀ ਅਕਾਲ ਜੀ, ਸਭ ਦਾ ਸਵਾਗਤ ਹੈ ਮੇਰੇ Sonia Study Hub ਚੈਨਲ ਤੇ। ਆਪਾਂ ਕਰ ਰਹੇ ਸੀ ਪੰਜਾਬੀ ਦੇ ਮੁਹਾਵਰੇ। ਪੰਜਾਬੀ ਦੇ ਮੁਹਾਵਰਿਆਂ ਦੀ ਆਪਣੀ ਪਹਿਲੀ ਸੀਰੀਜ਼ ਹੋ ਗਈ ਸੀ ਕੰਪਲੀਟ। ਅੱਜ ਆਪਾਂ ਦੂਜੀ ਸੀਰੀਜ਼ ਕਰਾਂਗੇ। ਚਲੋ ਜੀ, ਸਟਾਰਟ ਕਰਦੇ ਹਾਂ ਦੂਜੀ ਸੀਰੀਜ਼ ਦਾ ਪਹਿਲਾ ਕੁਐਸਚਨ। ਪਹਿਲਾ ਮੁਹਾਵਰਾ ਹੈ ਪਖੰਡੀ। ਪਖੰਡੀ, ਪਖੰਡੀ ਦਾ ਕੀ ਆਏਗਾ? ਫੈਲਸੂਫ, ਬੁੱਢਾ ਤੋਤਾ, ਬੋਲੀ ਠੋਲੀ, ਬਗਲਾ ਭਗਤ। ਪਖੰਡੀ ਜਿਹੜਾ ਪਖੰਡ ਕਰਦਾ ਹੋਵੇ, ਉਹਨੂੰ ਆਪਾਂ ਕੀ ਕਹਿ ਸਕਦੇ ਹਾਂ? ਇਹਦਾ ਆਨਸਰ ਆਏਗਾ ਨੰਬਰ ਚਾਰ, ਬਗਲਾ ਭਗਤ। ਨੰਬਰ ਚੌਵੀ ਤੇ ਹੈ ਆਪਣਾ ਨੈਕਸਟ ਹੈ ਗੁੱਸੇ ਨਾਲ ਭਰਿਆ ਹੋਇਆ। ਗੁੱਸੇ ਨਾਲ ਭਰਿਆ ਹੋਇਆ ਦਾ ਕੀ ਆਏਗਾ? ਦੇਖੋ ਇਹਦੇ ਵਿੱਚ ਆਨਸਰ। ਪਲੋ ਪਲੀ, ਨਾਰਦ ਮੁਨੀ, ਭਰਿਆ ਪੀਤਾ, ਬਾਕੇ ਦੀ ਹਾੜੀ। ਦਾ ਆਨਸਰ ਕੀ ਆਏਗਾ? ਗੁੱਸੇ ਨਾਲ ਭਰਿਆ ਹੋਇਆ ਦਾ ਭਰਿਆ ਪੀਤਾ, ਵੀ ਪਹਿਲਾਂ ਤੋਂ ਹੀ ਭਰਿਆ ਹੋਇਆ ਹੈ ਗੁੱਸੇ ਨਾਲ। ਅਗਲਾ ਹੈਗਾ ਆਪਣਾ ਨੈਕਸਟ ਨੰਬਰ ਪੱਚੀ, ਭਾਈਚਾਰਾ। ਭਾਈਚਾਰੇ ਦਾ ਕੀ ਆਏਗਾ? ਭੇਡ ਚਾਲ, ਭਾਈਬੰਦੀ, ਭੋਲਾ ਭਾਲਾ, ਮੁੱਛ ਵਾਲਾ। ਭਾਈਚਾਰਾ ਕੀ ਹੋ ਸਕਦਾ ਹੈ? ਭਾਈ ਬੰਦੀ। ਇਹਦਾ ਆਨਸਰ ਕੀ ਆਏਗਾ? ਭਾਈ ਬੰਦੀ। ਨੈਕਸਟ ਹੈਗਾ ਆਪਣਾ ਛੱਬੀ, ਮਜ਼ਦੂਰੀ ਲੈ ਕੇ ਕੰਮ ਕਰਨ ਵਾਲਾ। ਮਜ਼ਦੂਰੀ ਲੈ ਕੇ ਕੰਮ ਕਰਨ ਵਾਲੇ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਮਿੱਠੀ ਛੁਰੀ। ਨੰਬਰ ਦੋ ਤੇ ਪਹਾੜੇ ਦਾ ਟੱਟੂ, ਨੰਬਰ ਤਿੰਨ ਤੇ ਮਿੱਟੀ ਦਾ ਮੁੱਲ, ਨੰਬਰ ਚਾਰ ਹੈਗਾ ਆਪਣਾ ਲਹੂ ਦਾ ਤਿਹਾਇਆ। ਇਹਦਾ ਆਨਸਰ ਆਏਗਾ ਮਜ਼ਦੂਰੀ ਲੈ ਕੇ ਕੰਮ ਕਰਨ ਵਾਲੇ ਦਾ ਨੰਬਰ ਦੋ, ਪਹਾੜੇ ਦਾ ਟੱਟੂ। ਨਿਕੰਮਾ, ਨੰਬਰ ਹੈਗਾ ਇਹ ਸਤਾਈ ਹੈ ਨਿਕੰਮਾ। ਨਿਕੰਮੇ ਦਾ ਹੈਗਾ ਆਪਸ਼ਨ ਫਸਟ, ਮਾਤਾ ਦਾ ਮਾਲ ਹੋਵੇ ਜਿਹੜਾ, ਮੂੰਹ ਵੇਖੇ ਪ੍ਰੀਤ, ਭੇਡ ਚਾਲ, ਭੁੱਡਾਂ ਦਾ ਖੱਖਰ, ਭੁੰਡਾਂ ਦਾ ਖੱਖਰ ਸੌਰੀ। ਆਪਾਂ ਕਹਿ ਨਹੀਂ ਦਿੰਦੇ ਕਲਾਸ ਦੇ ਵਿੱਚ, ਇਹਨੂੰ ਤਾਂ ਕੁਛ ਨਹੀਂ ਆਉਂਦਾ, ਇਹ ਤਾਂ ਮਾਤਾ ਦਾ ਮਾਲ ਹੀ ਹੈ। ਮਤਲਬ ਕਿ ਨਿਕੰਮੇ ਦਾ ਆਪਣਾ ਕੀ ਅਰਥ ਆਏਗਾ ਮੁਹਾਵਰੇ ਦਾ? ਮਾਤਾ ਦਾ ਮਾਲ। ਨੰਬਰ ਹੈ ਅਠਾਈ ਆਪਣਾ ਬਚਿਆ ਮਾਲ। ਇਹਦਾ ਫਸਟ ਆਪਸ਼ਨ ਹੈ ਮਿੱਟੀ ਦਾ ਮੁੱਲ, ਬਾਲੂ ਦਾ ਭੀਤ, ਫਸਲੀ ਬਟੇਰਾ, ਰਹਿੰਦ ਖੂੰਹਦ। ਇਹਦਾ ਦੇਖੋ ਕੀ ਆਏਗਾ ਆਨਸਰ ਆਪਣਾ। ਬਚਿਆ ਮਾਲ ਕੀ ਹੁੰਦਾ ਆਪਣਾ? ਰਹਿੰਦ ਖੂੰਹਦ। ਨੰਬਰ ਉਨੱਤੀ ਹੈ ਆਪਣਾ ਪੁਰਾਣੇ ਵਿਚਾਰਾਂ ਤੇ ਚੱਲਣ ਵਾਲਾ। ਲੱਛੋ ਬਾਂਦਰੀ, ਲੁੱਟਾ ਪੁੱਟਾ, ਲਕੀਰ ਦਾ ਫਕੀਰ, ਲੱਲੇ ਪੱਪੇ। ਇਹਦਾ ਆਨਸਰ ਕੀ ਆਏਗਾ? ਲਕੀਰ ਦਾ ਫਕੀਰ, ਮਤਲਬ ਕਿ ਜਿੱਥੇ ਲਕੀਰ ਉਸ ਤੋਂ ਜਿਵੇਂ ਮਾਰਤੀ, ਉਸ ਤੋਂ ਅੱਗੇ ਨਹੀਂ ਜਾਏਗਾ, ਉਹ ਕੀ ਆ ਗਿਆ? ਲਕੀਰ ਦਾ ਫਕੀਰ। ਜਿਹੜੀ ਗੱਲਾਂ ਪਹਿਲਾਂ ਕਹਿ ਤੀਆਂ ਸਿਆਣਿਆਂ ਨੇ, ਉਹੀ ਵਿਚਾਰਾਂ, ਪੁਰਾਣੇ ਵਿਚਾਰਾਂ 'ਤੇ ਚੱਲਣ ਵਾਲਾ, ਇਹ ਤਾਂ ਲਕੀਰ ਦਾ ਫਕੀਰ ਹੈ ਬਈ। ਭਾਂਤ ਭਾਂਤ ਦੇ। ਨੈਕਸਟ ਹੈਗਾ ਥਰਟੀ ਵਾਲਾ, ਥਰਟੀ ਨੰਬਰ ਹੈਗਾ ਭਾਂਤ ਭਾਂਤ ਦੇ। ਭਾਂਤ ਭਾਂਤ ਦੇ ਫਸਟ ਆਪਸ਼ਨ ਕੀ ਹੈ? ਵਲ ਬਿੰਗ, ਵੰਨ ਸੁਵੰਨੇ, ਬਾਹੋ ਦਾਹੀ, ਲੱਲੇ ਟੱਪੇ। ਹਾਂਜੀ, ਭਾਂਤ ਭਾਂਤ ਦੇ ਕੀ ਆਏਗਾ? ਨੰਬਰ ਦੋ, ਵੰਨ ਸੁਵੰਨੇ। ਭਾਂਤ ਭਾਂਤ ਦਾ ਕੀ ਆਏਗਾ? ਹੋਰ ਕੀ ਕਹਿ ਸਕਦੇ ਆਪਾਂ ਇਹਨੂੰ? ਵੰਨ ਸੁਵੰਨੇ। ਨੰਬਰ ਹੈਗਾ ਥਰਟੀ ਵਨ, ਚਲਾਕੀ ਕਰਨੀ। ਚਲਾਕੀ ਕਰਨੀ ਨੂੰ ਆਪਾਂ ਕੀ ਕਹਿ ਸਕਦੇ ਹਾਂ? ਅੱਖਾਂ ਉੱਤੇ ਬਿਠਾਉਣਾ, ਉਸਤਾਦੀ ਕਰਨਾ, ਰਾਮ ਰੌਲਾ, ਲਾਈ ਲੱਗ। ਹਾਂਜੀ, ਥਰਟੀ ਵਨ ਦਾ ਕੀ ਆਏਗਾ ਆਪਣਾ? ਚਲਾਕੀ ਕਰਨੀ ਨੂੰ ਆਪਾਂ ਹੋਰ ਕੀ ਕਹਿ ਸਕਦੇ ਹਾਂ? ਉਸਤਾਦੀ ਕਰਨੀ। ਨੰਬਰ ਥਰਟੀ ਟੂ ਹੈਗਾ ਪਾਸੇ ਮਾਰਨੇ। ਪਾਸੇ ਮਾਰਨੇ, ਉੱਲੂ ਬੋਲਣੇ, ਉੱਬੇ ਸਾਹ ਲੈਣੇ, ਉਸਲ ਵੱਟੇ ਲੈਣੇ, ਉਲਟੇ ਚਾੜੇ ਚਾਲੇ ਫੜਨੇ। ਪਾਸੇ ਮਾਰਨੇ ਦਾ ਆਏਗਾ ਆਪਣਾ ਕੀ ਆਏਗਾ? ਦੱਸੋ, ਸੋਚੋ, ਇਹ ਬਹੁਤ ਈਜ਼ੀ ਹੈ। ਥਰਟੀ ਟੂ ਦਾ ਆਪਣਾ ਆਏਗਾ ਪਾਸੇ ਮਾਰਨੇ, ਉਲਵਸ ਉਸਲ ਵੱਟੇ ਲੈਣੇ। ਨੈਕਸਟ ਹੈਗਾ ਆਪਣਾ ਤੋਹਮਤ ਲਾਉਣੀ। ਤੋਹਮਤ ਲਾਉਣੀ, ਫਸਟ ਹੈਗਾ ਉਸਤਾਦੀ ਕਰਨੀ, ਉਂਗਲੀ ਕਰਨੀ, ਲੂਣ ਮਿਰਚਾਂ ਲਾ ਕੇ, ਵੀਹੂ ਦੀ ਗੰਦਲ। ਆਪਾਂ ਕਿਸੇ ਤੇ ਉਂਗਲੀ ਕਰਦੇ ਹਾਂ, ਤੋਹਮਤ ਲਾ ਦਿੰਦੇ ਹਾਂ, ਉਹਨੂੰ ਕੀ ਕਹਿੰਦੇ ਨੇ ਉਂਗਲੀ ਕਰਨ ਨੂੰ? ਤੋਹਮਤ ਲਗਾਉਣਾ। ਨੈਕਸਟ ਹੈਗਾ ਆਪਣਾ ਜਾਣ ਬੁੱਝ ਕੇ ਮੁਸੀਬਤ ਛੇ ਸਹੇੜਨੀ। ਫਸਟ ਹੈਗਾ ਲੁੱਡੀ ਬੱਚੀ, ਨੰਬਰ ਦੋ 'ਤੇ ਹੈਗਾ ਉਖਲੀ ਵਿੱਚ ਸਿਰ ਦੇਣਾ, ਵਾਹ ਦਾਹੀ, ਲਹੂ ਦਾ ਤਿਹਾਇਆ। ਜਾਣ ਬੁੱਝ ਕੇ ਮੁਸੀਬਤ ਸਹੇੜਨੀ ਮਤਲਬ ਉਖਲੀ ਵਿੱਚ ਸਿਰ ਦੇ ਲੈਣਾ। ਪਤਾ ਹੀ ਹੈ ਜਦੋਂ ਉਖਲੀ ਵਿੱਚ ਸਿਰ ਫਸਣਾ ਹੀ ਹੈ, ਕਿਉਂ ਦੇਣਾ ਫਿਰ? ਇਹ ਕੀ ਕਰ ਰਿਹਾ? ਜਾਣ ਬੁੱਝ ਕੇ ਮੁਸੀਬਤ ਸਹੇੜ ਰਿਹਾ, ਮੁਸੀਬਤ ਨੂੰ ਬੁਲਾ ਰਿਹਾ। ਨੈਕਸਟ ਆਪਣਾ ਹੈਗਾ ਏ ਥਰਟੀ ਫਾਈਵ, ਬਹੁਤ ਸ਼ੋਰ ਸ਼ਰਾਬਾ ਪਾਉਣਾ। ਬਹੁਤ ਸ਼ੋਰ ਸ਼ਰਾਬਾ ਦਾ ਪਾਉਣਾ ਹੈਗਾ ਏ ਲਕੀਰ ਦਾ ਫਕੀਰ, ਲੂਣ ਮਿਰਚ ਲਾ ਕੇ, ਲੂਣ ਮਿਰਚ ਲਾ ਕੇ, ਉੱਖੜ ਧੂਮੀ ਮਚਾਉਣਾ, ਬੋਲ ਬੁਲਾਰਾ। ਬਹੁਤ ਸ਼ੋਰ ਸ਼ਰਾਬਾ ਪਾਉਣਾ, ਬਹੁਤ ਸ਼ੋਰ ਸ਼ਰਾਬਾ ਪਾਉਣਾ ਦਾ ਆਏਗਾ ਨੰਬਰ ਤਿੰਨ, ਉੱਖੜ ਧੂਮੀ ਮਚਾਉਣੀ। ਕੀ ਆਏਗਾ ਇਹਦਾ? ਉੱਖੜ ਧੂਮੀ ਮਚਾਉਣੀ। ਨੰਬਰ ਹੈਗਾ ਥਰਟੀ ਸਿਕਸ, ਕਿਸੇ ਨੂੰ ਵੀ ਵੱਸ ਵਿੱਚ ਕਰਕੇ ਉਸ ਕੋਲੋਂ ਆਪਣੀ ਮਰਜ਼ੀ ਅਨੁਸਾਰ ਕੰਮ ਕਰਾਉਣਾ। ਫਸਟ ਹੈਗਾ ਆਪਸ਼ਨ ਲੂਣ ਮਿਰਚਾਂ ਲਾ ਕੇ, ਮਿੱਟੀ ਦਾ ਮੁੱਲ, ਉਂਗਲਾਂ 'ਤੇ ਨਚਾਉਣਾ, ਅੱਖਾਂ ਉੱਤੇ ਬਿਠਾਉਣਾ। ਹਾਂਜੀ, ਕਿਸੇ ਨੂੰ ਵੱਸ ਵੱਸ ਵਿੱਚ ਕਰਕੇ ਉਸ ਕੋਲ ਆਪਣੀ ਮਰਜ਼ੀ ਅਨੁਸਾਰ ਕੰਮ ਕਰਾਉਣਾ ਦਾ ਆਨਸਰ ਕੀ ਆਏਗਾ?
ਉਂਗਲਾਂ ਤੇ ਨਚਾਉਣਾ। ਥਰਟੀ ਸਿਕਸ ਦਾ ਆਪਣਾ ਕੀ ਆਏਗਾ? ਉਂਗਲਾਂ ਤੇ ਨਚਾਉਣਾ। ਅੱਗੇ ਹੈਗਾ ਆਪਣਾ ਥਰਟੀ ਸੈਵਨ, ਜਿੰਨੀ ਕਮਾਈ ਉਨਾ ਹੀ ਖਰਚ ਖਰਚ। ਇਹਦਾ ਫਸਟ ਆਪਸ਼ਨ ਹੈਗਾ ਉੱਲੂ ਬੋਲਣੇ, ਆਈ ਚਲਾਈ ਕਰਨੀ, ਉਲਟੇ ਚਾਲੇ ਫੜਨੇ, ਆਡਾ ਲਾਉਣਾ। ਇਹਦਾ ਆਨਸਰ ਆਏਗਾ ਆਪਣਾ ਕੀ ਆਏਗਾ? ਥਰਟੀ ਸੈਵਨ, ਜਿੰਨੀ ਕਮਾਈ ਉਨੀ ਖਰਚ ਦਾ ਆਈ ਚਲਾਈ, ਮਤਲਬ ਕਿ ਜਿੰਨਾ ਚ ਆ ਗਈ ਤਨਖਾਹ ਉਨੀ ਹੀ ਚਲਾਤੀ। ਨੰਬਰ ਥਰਟੀ ਏਟ ਤੇ ਹੈਗਾ ਆਪਣਾ ਆਦਰ ਕਰਨਾ। ਆਦਰ ਕਰਨਾ ਦਾ ਫਸਟ ਆਪਸ਼ਨ ਹੈਗਾ ਊਂਟ ਦੇ ਮੂੰਹ ਜੀਰਾ ਦੇਣਾ, ਅੱਖ ਮੈਲੀ ਕਰਨਾ, ਅੱਖਾਂ ਉੱਤੇ ਬਿਠਾਉਣਾ, ਉੱਲੂ ਸਿੱਧਾ ਕਰਨਾ। ਹਾਂਜੀ, ਕੀ ਹੋ ਸਕਦਾ ਇਹਦਾ? ਆਦਰ ਕਰਨਾ। ਆਦਰ ਕਰਨੇ ਨੂੰ ਆਪਾਂ ਹੋਰ ਕੀ ਕਹਿ ਸਕਦੇ ਹਾਂ ਮੁਹਾਵਰੇ ਵਿੱਚ? ਅੱਖਾਂ ਉੱਤੇ ਬਿਠਾਉਣਾ। ਜੇ ਕਿਸੇ ਦਾ ਆਦਰ ਕਰਦੇ ਉਹਨੂੰ ਆਪਾਂ ਕੀ ਕਰਦੇ ਹਾਂ? ਅੱਖਾਂ 'ਤੇ ਬਿਠਾਉਣਾ ਕਹਿ ਸਕਦੇ ਹਾਂ। ਨੈਕਸਟ ਹੈਗਾ ਆਪਣਾ ਥਰਟੀ ਨਾਈਨ, ਝਗੜਾ ਕਰਨਾ। ਝਗੜਾ ਕਰਨਾ ਇਹਦਾ ਹੋਰ ਕੀ ਆ? ਫਸਟ ਆਪਸ਼ਨ ਉਲਟੀ ਪੱਟੀ ਪੜ੍ਹਾਉਣੀ, ਉਲਟੇ ਚਾਲੇ ਫੜਨੇ, ਊਟ ਪਲਾਂਟ ਪਟਾਂਗ ਮਾਰਨਾ, ਆਡਾ ਲਾਉਣਾ। ਝਗੜਾ ਕਰਨੇ ਨੂੰ ਆਪਾਂ ਹੋਰ ਕੀ ਕਹਿ ਸਕਦੇ ਹਾਂ ਮੁਹਾਵਰੇ ਦੀ ਲੈਂਗੁਏਜ ਦੇ ਵਿੱਚ? ਆਡਾ ਲਾਉਣਾ। ਫੋਰਟੀ ਦਾ ਹੈਗਾ ਫੋਰਟੀ ਆਪਣਾ ਟਾਲ ਮਟੋਲ ਕਰਨਾ। ਟਾਲ ਮਟੋਲ ਕਰਨਾ, ਅੱਖਾਂ ਮਾਰਨਾ, ਅੱਖ ਚੁਰਾਣੀ, ਅੱਜ ਕੱਲ੍ਹ ਕਰਨਾ, ਅੱਖ ਸ਼ੈਲੀ ਮੈਲੀ ਕਰਨੀ। ਫੋਰਟੀ ਦਾ ਆਪਣਾ ਕੀ ਆਏਗਾ? ਅੱਜ ਕੱਲ੍ਹ ਕਰਨਾ। ਗਾਣਾ ਅੱਜ ਕੱਲ੍ਹ ਅੱਜ ਕੱਲ੍ਹ, ਚਲੋ ਛੱਡੋ, ਨਿਮਰਤ ਖਹਿਰਾ ਦਾ ਜਿਹੜਾ ਗਾਣਾ ਹੈ। ਨੈਕਸਟ ਹੈਗਾ ਆਪਣਾ ਨੰਬਰ ਫੋਰਟੀ ਵਨ, ਸਹਾਈ ਹੋਣਾ। ਸਹਾਈ ਹੋਣਾ ਨੂੰ ਆਪਾਂ ਕੀ ਕਹਿ ਸਕਦੇ ਹਾਂ? ਫਸਟ ਆਪਸ਼ਨ ਦਿੱਤਾ ਹੋਇਆ ਆਪਣਾ ਅੱਖ ਲਾਉਣੀ, ਅੱਖ ਲੜਨੀ, ਅੱਗ ਬਾਲਣਾ, ਅੱਗ ਨਾਲ ਖੇਡਣਾ। ਫੋਰਟੀ ਵਨ ਦਾ ਕੀ ਆਏਗਾ ਆਪਣਾ? ਅੰਗ ਪਾਲਣਾ। ਸਹਾਈ ਹੋਣਾ, ਅੰਗ ਪਾਲਤਾ, ਕਿਸੇ ਦੀ ਮਦਦ ਕਰਤੀ ਤਾਂ ਉਹਦਾ ਅੰਗ ਪਾਲਤਾ। ਫੋਰਟੀ ਟੂ ਹੈਗਾ ਨੰਬਰ ਆਪਣਾ ਉੱਚੀ ਪਦਵੀ ਦੇਣੀ। ਫਸਟ ਆਪਸ਼ਨ ਹੈਗਾ ਇਹਦਾ ਅੱਗਾ ਸਵਾਰਨਾ, ਅਸਮਾਨ 'ਤੇ ਚੜ੍ਹਾਉਣਾ, ਅੱਖਾਂ ਵਿੱਚ ਕੱਟਾ ਪਾਉਣਾ। ਨੰਬਰ ਫੋਰ 'ਤੇ ਹੈਗਾ ਅੱਗ ਲਾਉਣੀ। ਉੱਚੀ ਪਦਵੀ ਦੇਣੀ ਨੂੰ ਮੁਹਾਵਰੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ? ਅਸਮਾਨ 'ਤੇ ਚੜ੍ਹਾਉਣਾ। ਵੀ ਉੱਚੀ ਪਦਵੀ 'ਤੇ ਬੈਠ ਗਏ ਤਾਂ ਹੁਣ ਕੀ ਕਰ ਚੜ੍ਹ ਗਿਆ? ਅਸਮਾਨ 'ਤੇ ਚੜ੍ਹ ਗਿਆ, ਇਹ ਨਹੀਂ ਕਿਸੇ ਦੀ ਗੱਲ ਸੁਣਦਾ। ਨੰਬਰ ਫੋਰਟੀ ਥ੍ਰੀ, ਫੋਰਟੀ ਥ੍ਰੀ ਹੈਗਾ ਆਪਣਾ ਹੰਕਾਰੀ ਹੋ ਜਾਣਾ।
ਹੰਕਾਰੀ ਹੋ ਜਾਣਾ ਦੇ ਆਪਣੇ ਆਪਸ਼ਨ ਹੈਗੇ ਨੇ। ਫਸਟ ਆਪਸ਼ਨ ਹੈਗਾ ਬੱਚਿਓ, ਅਸਮਾਨ ਨਾਲ ਗੱਲਾਂ ਕਰਨੀਆਂ, ਅਲਖ ਮੁਕਾਉਣੀ, ਆਹੂ ਲਾਹੁਣੇ। ਨੰਬਰ ਫੋਰ ਤੇ ਹੈਗਾ ਅੱਗਾ ਮਾਰਿਆ ਜਾਣਾ। ਫੋਰਟੀ ਥ੍ਰੀ ਦਾ ਆਪਣਾ ਆਨਸਰ ਆਏਗਾ ਹੰਕਾਰੀ ਹੋਣੇ ਦਾ ਕੀ ਆਏਗਾ? ਹੰਕਾਰੀ ਹੋਣਾ, ਆਸਮਾਨ ਨਾਲ ਗੱਲਾਂ ਕਰਨੀਆਂ। ਵੀ ਇਹ ਤਾਂ ਆਸਮਾਨ ਨਾਲ ਗੱਲਾਂ ਕਰਦਾ, ਹੁਣ ਬਹੁਤ ਹੰਕਾਰੀ ਹੋ ਗਿਆ। ਨੰਬਰ ਫੋਰਟੀ ਫੋਰ, ਇੱਕੋ ਜਿਹਾ ਸਮਝਣਾ। ਫਸਟ ਆਪਸ਼ਨ ਹੈਗੀ ਆਪਣੀ ਸਿਰ ਸਵਾਹ ਪਾਉਣੀ, ਸਿਰ ਤੇ ਪੈਣਾ, ਇੱਕ ਅੱਖ ਨਾਲ ਵੇਖਣਾ ਵੇਖਣਾ, ਇੱਕੋ ਰੱਸੇ ਫਾਹਾ ਲੈਣਾ। ਇੱਕੋ ਜਿਹਾ ਸਮਝਣਾ ਦਾ ਕੀ ਆਏਗਾ ਆਪਣਾ ਆਨਸਰ? ਮਾਂ ਸਾਰੇ ਬੱਚਿਆਂ ਨੂੰ ਇੱਕ ਅੱਖ ਨਾਲ ਵੇਖਦੀ ਹੈ। ਇੱਕ ਅੱਖ ਨਾਲ ਵੇਖਦੀ ਹੈ ਮਤਲਬ ਕਿ ਇੱਕੋ ਜਿਹਾ ਸਮਝਦੀ ਹੈ, ਬਹੁਤ ਪਿਆਰ ਕਰਦੀ ਹੈ। ਇਸ ਤਰ੍ਹਾਂ ਇੱਕੋ ਜਿਹਾ ਸਮਝਣਾ ਦਾ ਕੀ ਆਏਗਾ ਆਪਣਾ? ਇੱਕ ਅੱਖ ਨਾਲ ਵੇਖਣਾ। ਫੋਰਟੀ ਫਾਈਵ ਆਪਣਾ ਲਾਸਟ, ਏਕਤਾ ਦਾ ਹੋਣਾ। ਇਹਦੇ ਆਪਸ਼ਨ ਹੈਗੇ ਨੇ ਆਪਣੇ ਇੱਕੋ ਡੱਗੇ ਪਿੰਡ ਮੰਗਣਾ, ਇੱਕੜ ਦੁੱਕੜ, ਇੱਟ ਖੜੱਕਾ, ਇੱਕ ਜਾਨ ਹੋਣਾ। ਇਹਦਾ ਆਨਸਰ ਕੀ ਆਏਗਾ ਫੋਰਟੀ ਫਾਈਵ ਦਾ ਆਪਣਾ, ਦੱਸੋ? ਏਕਤਾ ਹੋਣੀ ਮਤਲਬ ਕਿ ਇੱਕ ਜਾਨ ਹੋਣਾ। ਹਾਂਜੀ, ਅੱਜ ਆਪਾਂ ਮੁਹਾਵਰਿਆਂ ਦੀ ਦੂਜੀ ਸੀਰੀਜ਼ ਕੀਤੀ ਹੈ। ਜੇ ਤੁਹਾਨੂੰ ਪਸੰਦ ਆ ਰਿਹਾ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਤੁਹਾਡਾ।